ਇਸ ਸਾਲ ਰਾਮਲੀਲਾ ਤੋਂ ਪਹਿਲਾਂ ਕਾਫੀ ਸਾਰੇ ਹਾਦਸੇ ਹੋਏ ਨੇ। ਦੱਸ ਦਈਏ ਕਿ ਰਾਵਣ ਦਹਨ ਤੋਂ ਪਹਿਲਾਂ ਹੀ ਬਾਰਿਸ਼ਾਂ ਦਾ ਸਾਹਮਣਾ ਕਰਨਾ ਪਿਆ। ਬਹੁਤ ਸਾਰੇ ਲੋਕਾਂ ਦੇ ਵੱਲੋਂ ਮਹਿੰਗੇ ਮਹਿੰਗੇ ਰਾਵਣ ਹੈ ਜਿਹੜੇ ਉਹ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚ ਪਾਣੀ ਪੈ ਗਿਆ। ਬਹੁਤ ਸਾਰੇ ਰਾਵਣ ਹੈ ਜਿਹੜੇ ਪਾਣੀ ਦੇ ਵਿੱਚ ਭਿੱਜਣ ਦੇ ਨਾਲ ਖਰਾਬ ਹੋ ਗਏ ਨੇ। ਬਹੁਤ ਸਾਰੇ ਲੋਕਾਂ ਦੀ ਰੋਟੀ ਦੇ ਉੱਪਰ ਜਿਹੜੀ ਲੱਤ ਵੱਜੀ ਹੈ। ਤਾਂ ਬਹੁਤ ਸਾਰੇ ਸਟੇਡੀਅਮਾਂ ਦੇ ਵਿੱਚ ਲੋਕਾਂ ਦੇ ਵੱਲੋਂ ਰਾਵਣ ਪਹਿਲਾਂ ਵੀ ਫੂਕ ਦਿੱਤਾ ਗਿਆ, ਜਿਵੇਂ ਕਿ ਚੰਡੀਗੜ੍ਹ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਤੀਹ ਸੈਕਟਰ ਦੇ ਵਿੱਚ ਰਾਵਣ ਕਿਸੇ ਨੇ ਕੱਲ੍ਹ ਹੀ ਫੂਕ ਦਿੱਤਾ। ਮੇਘਨਾਥ ਅਤੇ ਕੁੰਭਕਰਨ ਉੱਥੇ ਜਿਹੜੇ ਖੜ੍ਹੇ ਰਹਿ ਗਏ ਸੀ। ਤਾਂ ਇਹ ਜਿਹੜੀ ਹੁਣ Panipat ਸ਼ਿਵਾਜੀ ਮਾਡਲ ਟਾਊਨ ਸਟੂ ਸਟੇਡੀਅਮ ਦੀ ਜਿਹੜੀ ਵੀਡੀਓ ਹੈ, ਜਿੱਥੇ ਰਾਵਣ ਦਾ ਪੁਤਲਾ ਜਿਹੜਾ ਡਿੱਗ ਗਿਆ ਵਿਚਕਾਰ ਤੋਂ, ਮੇਘਨਾਥ ਅਤੇ ਕੁੰਭਕਰਨ ਜਿਹੜੇ ਉਹ ਖੜ੍ਹੇ ਰਹਿ ਗਏ। ਤਾਂ ਦਹਨ ਕਰਨ ਤੋਂ ਪਹਿਲਾਂ ਹੀ ਜਿਹੜਾ ਰਾਵਣ ਦਾ ਪੁਤਲਾ ਉਹ ਥੱਲੇ ਗਿਰ ਗਿਆ। ਮਾਮੂਲੀ ਲੋਕਾਂ ਦੀ ਜਿਹੜੀਆਂ ਸੱਟਾਂ ਲੱਗੀਆਂ ਨੇ, ਪਰ ਕੋਈ ਵੱਡਾ ਜਿਹੜਾ ਜਾਨੀ ਨੁਕਸਾਨ ਉਹ ਨਹੀਂ ਹੋਇਆ, ਕਿਉਂਕਿ ਮੂਹਰੇ ਟੈਂਟ ਲੱਗਿਆ ਹੋਇਆ ਸੀ। ਟੈਂਟ ਦੀ ਸਪੋਰਟ ਦੇ ਕਾਰਨ ਰਾਵਣ ਜਿਹੜਾ ਥੱਲੇ ਸਿੱਧਾ ਨਹੀਂ ਡਿੱਗਿਆ, ਤਾਂ ਬਚਾਅ ਹੋ ਗਿਆ। ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਵੀਡੀਓ ਨੂੰ ਜਿਹੜਾ ਟਰੋਲ ਕੀਤਾ ਜਾ ਰਿਹਾ। ਸੋ ਜਾਨੀ ਨੁਕਸਾਨ ਤੋਂ ਬਚਾ ਰਿਹਾ।